ਜੇ ਤੁਸੀਂ ਧਰਮੀ ਹੈਗੇ ਹੋ ਤਾਂ ਤੁਹਾਨੂੰ ਝੂਠ ਛੱਡਣਾ ਪੈਣਾ, ਤੁਹਾਨੂੰ ਠੱਗੀ ਛੱਡਣੀ ਪੈਣੀ ਹੈ, ਤੁਹਾਨੂੰ ਚੋਰੀ ਛੱਡਣੀ ਪੈਣੀ ਹੈ। ਪਰ ਦੂਜੇ ਪਾਸੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜੇ ਤੁਸੀਂ ਇੱਕ ਬਿਜ਼ਨਸ ਅੱਛੇ ਲੈਵਲ ਤੇ ਕਰਨਾ ਹੈ ਜਾਂ ਤੁਸੀਂ ਅੱਛੇ ਲੈਵਲ ਤੇ ਕਿਤੇ ਜੌਬ ਕਰਨੀ ਹੈ, ਤਾਂ ਆਹ ਸਾਰੀਆਂ ਚੀਜ਼ਾਂ ਤਾਂ ਕਰਨੀਆਂ ਪੈਣਗੀਆਂ।
ਵੀ ਜਦੋਂ ਕੋਈ ਇਹ ਚੀਜ਼ਾਂ ਨਹੀਂ ਕਰ ਪਾ ਰਿਹਾ ਤੇ ਉਹ ਇੰਨੀ ਗੱਲ ਦਾ ਜਵਾਬ ਦਿੰਦਾ ਜੀ, ਇਹ ਸਭ ਤਾਂ ਕਰਨਾ ਹੀ ਪੈਂਦਾ ਜੀ। ਜੇ ਤੁਸੀਂ ਗੁਰੂ ਸਾਹਿਬ ਅੱਗੇ ਆ ਕੇ ਇੰਨੀ ਚੀਜ਼ ਆਪ ਹੀ ਨਹੀਂ ਕਰ ਸਕਦੇ ਕਿ ਸਾਨੂੰ ਬੁਰਾ ਲੱਗਦਾ, ਤਾਂ ਇੱਦਾਂ ਦਾ ਕੰਮ ਕਰਨਾ ਹੀ ਕਿਉਂ ਹੈ?
ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਤੁਸੀਂ ਉੱਥੇ ਜਾ ਕੇ ਕੀਰਤਨ ਦੇ ਵਿੱਚ, ਸੰਗਤ ਦੇ ਵਿੱਚ ਬੈਠਦੇ ਹੋ ਜਾ ਕੇ, ਉਹਦੇ ਨਾਲ ਤੁਹਾਡੀ ਸਟੱਡੀ ਡਿਸਟਰਬ ਨਹੀਂ ਹੁੰਦੀ?
ਮੇਰੇ ਜਦੋਂ 9-10 ਦੇ ਵਿੱਚ ਫਰੈਂਡਸ ਸੀਗੇ, ਉਹਨਾਂ ਨੂੰ ਮੈਂ ਦੱਸਦੀ ਹੁੰਦੀ ਸੀ, ਕਿਉਂਕਿ ਸਾਡਾ ਰੂਟੀਨ ਹੀ ਹੈ ਸਮਾਗਮਾਂ ਤੇ ਜਾਣਾ ਆਣਾ, ਤੇ ਬੱਚੇ ਬੜੇ ਹੈਰਾਨ ਹੁੰਦੇ ਸੀ ਕਿ ਤੁਸੀਂ ਇੱਥੇ ਹੀ ਤੁਰੇ ਰਹਿੰਦੇ ਹੋ। ਤੇ ਜਦੋਂ ਰਿਜ਼ਲਟ ਆਇਆ ਤੇ ਮੇਰੀ ਕੁਝ ਉਹੀ ਫਰੈਂਡਸ ਨੇ ਆ ਕੇ ਮੈਨੂੰ ਇੰਨੀ ਗੱਲ ਕਹੀ ਕਿ इसका रिजल्ट तभी इतना बढ़िया आया कि वहाँ पे जाती थी ना।
ਤੁਹਾਡੇ ਵਾਸਤੇ ਧਰਮ ਕੀ ਹੈ?
ਮੈਂ ਆਪਣੀ ਦਿਨਚਰਿਆ ਦੇ ਵਿੱਚ ਅਗਰ 10 ਕੰਮ ਕੀਤੇ ਨੇ ਕਿ ਮੈਂ ਗੁਰੂ ਸਾਹਿਬ ਦੀ ਕਹੇ ਜੋ ਉਹਨਾਂ ਨੇ ਕਿਹਾ ਉਸ ਤੋਂ ਬਾਹਰ ਨਹੀਂ ਜਾ ਰਹੀ, ਉਹ ਮੇਰਾ ਧਰਮ ਫੁੱਲਫਿਲ ਹੋ ਗਿਆ। ਸਾਡੇ ਪੇਰੈਂਟਸ ਇੱਕ ਗੱਲ ਕਹਿੰਦੇ ਨੇ ਕਿ ਆਪਣਾ ਪਿਓ ਦੀ ਪੂਰੀ ਇੱਜ਼ਤ ਕਰੋ, ਪਰ ਚਾਚੇ ਤਾਏ ਦੀ ਉਨੀ ਇੱਜ਼ਤ ਕਰੋ। ਇਸ ਚੀਜ਼ ਨੂੰ ਅਸੀਂ ਨਾਲ ਲੈ ਕੇ ਤੇ ਬਾਕੀ ਸਰਬੱਤ ਦਾ ਭਲਾ ਨਾਲ ਲੈ ਕੇ ਚੱਲੀਏ, ਸਭ ਤੋਂ ਵੱਡੀ ਗੱਲ ਮੇਰੇ ਵਾਸਤੇ ਤਾਂ ਉਹੀ ਧਰਮ ਹੈ।
ਦੇਖਣ ਦੇ ਵਿੱਚ ਆਇਆ ਕਿ ਤੁਸੀਂ ਜਿਹੜਾ ਜਿੰਨਾ ਟਾਈਮ ਤੁਸੀਂ ਆਪਣੀ ਸਟੱਡੀ ਨੂੰ ਜਾਂ ਤੁਸੀਂ ਆਪਣੇ ਪਰਸਨਲ ਲੈਵਲ ਤੇ ਦਿੰਦੇ ਹੋ, ਓਨਾ ਹੀ ਟਾਈਮ ਤੁਸੀਂ ਜਿਹੜਾ ਹੈ ਉਹ ਤੁਸੀਂ ਗੁਰੂ ਵਾਸਤੇ ਵੀ ਕੱਢਦੇ ਹੋ। ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਤੁਸੀਂ ਉੱਥੇ ਜਾ ਕੇ ਕੀਰਤਨ ਦੇ ਵਿੱਚ, ਸੰਗਤ ਦੇ ਵਿੱਚ ਬੈਠਦੇ ਹੋ ਜਾ ਕੇ, ਉਹਦੇ ਨਾਲ ਤੁਹਾਡੀ ਸਟੱਡੀ ਡਿਸਟਰਬ ਨਹੀਂ ਹੁੰਦੀ?
ਇਹ ਇੱਕ ਮੈਂ ਕਹਾਂਗੀ ਐਡੀਸ਼ਨ ਇੱਕ ਹੋਰ ਮਿਥ ਦੀ ਹੈ, ਕਿਉਂਕਿ ਮੇਰੇ ਜਦੋਂ 9-10 ਦੇ ਵਿੱਚ ਫਰੈਂਡਸ ਸੀਗੇ, ਉਹਨਾਂ ਨੂੰ ਮੈਂ ਦੱਸਦੀ ਹੁੰਦੀ ਸੀ, ਕਿਉਂਕਿ ਸਾਡਾ ਰੂਟੀਨ ਹੀ ਹੈ ਕਿ ਸ਼ਨੀਵਾਰ ਐਤਵਾਰ ਕਿੱਥੇ ਚਲੇ ਗਏ ਜਾਂ ਵੈਸੇ ਵੀ ਕਿੱਥੇ ਮਨ ਘਰ ਬਾਬਾ ਜੀ ਦਾ ਸਰੂਪ ਹੈ ਤੇ ਸਮਾਗਮਾਂ ਤੇ ਜਾਣਾ ਆਣਾ, ਸਾਨੂੰ ਬਚਪਨ ਤੋਂ ਹੀ ਲੈ ਕੇ ਜਾਂਦੇ ਸੀ। ਸਾਡੇ ਵਾਸਤੇ ਕੋਈ ਨਵੀਂ ਗੱਲ ਹੀ ਨਹੀਂ ਸੀ ਕਿ ਸਾਨੂੰ ਪਤਾ ਹੈ ਅੱਛਾ ਅੱਜ ਐਤਵਾਰ ਹੈ ਜੀ, ਅਸੀਂ ਸਮਾਗਮ ਤੇ ਜਾਣਾ ਹੈ, ਜਾਂ ਵੈਸੇ ਅੱਜ ਕੁਝ ਗੁਰਪੁਰਬ ਹੈ, ਕਿੱਥੇ ਸੇਵਾ ਕਰਨੀ ਹੈ, ਜਾ ਕੇ ਸਮਾਗਮਾਂ ਤੇ ਜਾਣਾ। ਹੌਲੀ ਹੌਲੀ ਵੱਡੇ ਹੋਏ ਨਾ ਤੇ ਬੱਚਿਆਂ ਨਾਲ ਗੱਲ ਕਰਨੀ, ਅੱਛਾ ਆਪ ਵੀਕਐਂਡ 'ਤੇ ਕਿਆ ਕਰ ਰਹੇ ਹੋ? ਮੈਂ ਕਿਹਾ ਸਵੇਰੇ ਅਸੀਂ ਫ੍ਰੀ ਹਾਂ, ਸ਼ਾਮੀ ਸਮਾਗਮ ਤੇ ਜਾਣਾ ਹੈ, ਸਵੇਰੇ ਇੱਥੇ ਜਾਣਾ, ਸ਼ਾਮੀ ਸਮਾਗਮ ਤੇ ਜਾਣਾ ਹੈ। ਤੇ ਬੱਚੇ ਬੜੇ ਹੈਰਾਨ ਹੁੰਦੇ ਸੀ ਕਿ ਤੁਸੀਂ ਇੱਥੇ ਹੀ ਤੁਰੇ ਰਹਿੰਦੇ ਹੋ। ਅਸੀਂ ਕਦੀ ਕਹਿ ਤਾ ਜੀ ਸਵੇਰੇ ਅੰਮ੍ਰਿਤ ਵੇਲਾ ਜੀ ਉੱਥੇ ਚੱਲੇ ਹਾਂ, ਤੇ ਉਹ ਬੜੇ ਹੈਰਾਨ ਜਿਹੇ ਹੁੰਦੇ ਸੀਗੇ ਕਿ ਇਹ ਤੁਸੀਂ ਇੱਥੇ ਹੀ ਜਾਂਦੇ ਰਹਿੰਦੇ ਹੋ, ਤੇਰਾ ਆਪਣੀ ਪੜ੍ਹਾਈ ਦਾ ਕਿੱਥੋਂ ਹੁੰਦਾ? ਤੇ ਮੈਨੂੰ ਲੱਗਦਾ ਉਲਟਾ ਉੱਥੇ ਜਾ ਕੇ ਨਾ ਸਾਡਾ ਮਾਈਂਡ ਕਲੀਅਰ ਹੋ ਜਾਂਦਾ ਤੇ ਸਾਡਾ ਫੋਕਸ ਇੰਪਰੂਵ ਹੋ ਜਾਂਦਾ ਕਿ ਸਾਨੂੰ। ਔਰ ਸਾਡਾ ਨਾ ਜਿਵੇਂ ਕਹਿੰਦੇ ਬੱਚੇ ਕਈ ਵਾਰੀ ਬਹਿਕ ਜਾਂਦੇ ਨੇ ਕਿ ਨਹੀਂ ਜੀ ਪੜ੍ਹਾਈਆਂ 'ਚ ਕੁਛ ਨਹੀਂ ਰੱਖਿਆ। ਜਦੋਂ ਤੁਸੀਂ ਉੱਥੇ ਜਾਂਦੇ ਨਾ, ਗੁਰੂ ਸਾਹਿਬ ਇੱਕ ਉਹ ਕਰ ਦਿੰਦੇ ਨੇ ਕਿ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿਹੜੀ ਚੀਜ਼ ਤੁਹਾਡੇ ਵਾਸਤੇ ਆਪਣੇ ਵਾਸਤੇ ਸਹੀ ਹੈ। ਤੇ ਜਦੋਂ ਰਿਜ਼ਲਟ ਆਇਆ ਤੇ ਮੇਰੀ ਕੁਝ ਉਹੀ ਫਰੈਂਡਸ ਨੇ ਆ ਕੇ ਮੈਨੂੰ ਇੰਨੀ ਗੱਲ ਕਹੀ ਕਿ इसका रिजल्ट तभी इतना बढ़िया आया कि वहाँ पे जाती थी ना तो इसका वहाँ पे जाके फोकस था, ये वहाँ पे जाके क्लियर माइंडेड रहती थी। तो ਇਹ ਚੀਜ਼ਾਂ ਸਾਨੂੰ ਨਹੀਂ ਪਤਾ ਲੱਗਦੀਆਂ, ਸਬਕੌਂਸ਼ੀਅਸਲੀ ਜ਼ਿਆਦਾ ਇੰਪੈਕਟ ਕਰਦੀਆਂ ਨੇ। ਜਿਹੜੀ ਸੀ ਪੜ੍ਹਾਈ, ਕਈ ਵਾਰੀ ਕੁਝ ਬੱਚੇ ਹੁੰਦੇ ਨੇ 18-18 ਘੰਟੇ ਪੜ੍ਹਦੇ ਨੇ, ਪਰ ਉਹਨਾਂ ਆਊਟਪੁੱਟ ਨਹੀਂ ਕੱਢ ਪਾਉਂਦੇ ਕਿਉਂਕਿ ਉਹ ਮੈਂਟਲੀ ਉਹਨੇ ਸਟੇਬਲ ਨਹੀਂ ਹੋ ਪਾਉਂਦੇ। ਤੇ ਜਦੋਂ ਅਸੀਂ ਗੁਰੂ ਸਾਹਿਬ ਨਾਲ ਜੁੜੇ ਹੋਏ ਹਾਂ ਤੇ ਉਸ ਤੋਂ ਬਾਅਦ ਤਾਂ ਫਿਰ ਮਤਲਬ ਕਹਿੰਦੇ ਨਾ ਢਹਿੰਦੀ ਕਲਾ ਤਾਂ ਕਦੀ ਹੋ ਹੀ ਨਹੀਂ ਸਕਦੀ, ਜਦੋਂ ਪੁੱਛੋ ਚੜ੍ਹਦੀ ਕਲਾ ਹੀ ਹੈ।
ਤੁਹਾਡੇ ਵਾਸਤੇ ਧਰਮ ਹੈ ਕੀ ਹੈ? ਨਾਰਮਲੀ ਨਾ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਜੀ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਜਾ ਕੇ, ਪ੍ਰਸ਼ਾਦ ਲਿਆ ਜਾ ਕੇ, ਬਸ ਅਸੀਂ ਧਰਮੀ ਹੈਗੇ ਹਾਂ। ਤੁਹਾਡੇ ਵਾਸਤੇ ਧਰਮ ਕੀ ਹੈ?
ਮੇਰੇ ਹਿਸਾਬ ਨਾਲ ਤਾਂ ਅਗਰ ਅਸੀਂ ਉਹਦਾ ਸਾਰਾਂਸ਼ ਕੱਢਣਾ ਹੋਵੇ ਨਾ, ਤੇ ਧਰਮ ਇੱਕ ਜੀਵਨ ਜਾਚ ਹੈ। ਉਸ ਤੋਂ ਉੱਪਰ ਅਸੀਂ ਉਹਨੂੰ ਜਿੰਨਾ ਮਰਜ਼ੀ ਕੰਪਲੀਕੇਟ ਕਰੀਏ, ਮੈਂ ਆਪਣੀ ਦਿਨਚਰਿਆ ਦੇ ਵਿੱਚ ਅਗਰ 10 ਕੰਮ ਕੀਤੇ ਨੇ ਤੇ ਉਹਨਾਂ 10 ਕੰਮ ਕਰਨ ਵੇਲੇ ਅਗਰ ਮੈਨੂੰ ਇਸ ਚੀਜ਼ ਦਾ ਆਪਣੇ 'ਤੇ ਵਿਸ਼ਵਾਸ ਸੀਗਾ ਕਿ ਮੈਂ ਗੁਰੂ ਸਾਹਿਬ ਦੀ ਕਹੇ ਜੋ ਉਹਨਾਂ ਨੇ ਕਿਹਾ ਉਸ ਤੋਂ ਬਾਹਰ ਨਹੀਂ ਜਾ ਰਹੀ, ਉਹ ਮੇਰਾ ਧਰਮ ਫੁੱਲਫਿਲ ਹੋ ਗਿਆ। ਮੈਂ ਇਹ ਨਹੀਂ ਕਹਿ ਰਹੀ ਨਿਤਨੇਮ, ਉਹ ਸਭ ਕੁਝ ਅਸੀਂ ਕਰਨਾ ਹੈ, ਉਹ ਸਭ ਹੈਗਾ ਵੇ, ਪਰ ਮੈਂ ਇੱਕ ਐਡੀਸ਼ਨਲ ਉਹਦੀ ਚੀਜ਼ ਕਹਿ ਰਹੀ ਹਾਂ ਕਿ ਕਿਸੇ ਨੂੰ ਵੀ ਅਸੀਂ ਧਰਮ ਨਾਲ ਜੋੜ ਪਤਾ ਕਦੋਂ ਸਕਦੇ ਹਾਂ? ਜਦੋਂ ਕੋਈ ਆਵੇ ਨਾ, ਅਸੀਂ ਕਹਿੰਦੇ ਹਾਂ ਅੱਜ ਔਰਾ, ਜਿਹਨੂੰ ਪੁਰਾਣੇ ਸਮੇਂ 'ਚ ਔਰਾ ਕਹਿੰਦੇ ਸੀ, ਅੱਜ ਦੇ ਸਮੇਂ 'ਚ ਅਸੀਂ ਇਹਨੂੰ ਵਾਈਬ ਕਹਿ ਦਿੰਦੇ ਹਾਂ। ਜਦੋਂ ਮੇਰੇ ਕੋਲ ਕੋਈ ਆਵੇ, ਮੈਨੂੰ ਉਹਦੇ ਤੋਂ ਵਾਈਬ ਆ ਜਾਣੀ ਚਾਹੀਦੀ ਹੈ ਯਾਰ ਕਿ ਇਹ ਮੇਰੇ ਨਾਲ ਕਦੀ ਮਾੜਾ ਨਹੀਂ ਕਰੇਗਾ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਸਭ ਤੋਂ ਵੱਡਾ ਪ੍ਰਮਾਣ ਹੀ ਉਹੀ ਹੈ ਧਰਮ ਦਾ। ਬਾਕੀ ਮੈਂ ਕਿਸੇ ਨੂੰ ਜਾ ਕੇ ਮੈਨੂੰ ਦੱਸਣਾ ਪਵੇ, ਤੈਨੂੰ ਪਤਾ ਅੱਜ ਮੈਂ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕੀਤਾ, ਮੈਂ ਸ਼ਾਮੀ ਰਹਿਰਾਸ ਸਾਹਿਬ ਦਾ ਪਾਠ ਕੀਤਾ, ਸੋਹਿਲਾ ਸਾਹਿਬ ਦਾ ਪਾਠ ਕੀਤਾ, ਮੈਂ 7 ਵਾਰੀ ਹਰ ਸੱਤੋਂ ਦਿਨ ਮੈਂ ਗੁਰਦੁਆਰਾ ਸਾਹਿਬ ਗਿਆ। ਉਹ ਮੇਰੇ ਹਿਸਾਬ ਨਾਲ ਸਭ ਉਸ ਤੋਂ ਵੱਡਾ ਧਰਮ ਇਹ ਹੈ ਕਿ ਮੈਨੂੰ ਇਹ ਸਭ ਦੱਸੇ ਬਿਨਾਂ ਕੋਈ ਆਪੇ ਕਹੇ ਯਾਰ ਇਹਦੇ 'ਚ ਇਹ ਚੀਜ਼ਾਂ ਹੋਣਗੀਆਂ, ਤਾਂਹੀਓ ਇਹ ਜਦੋਂ ਦੇਖੋ ਚੜ੍ਹਦੀ ਕਲਾ 'ਚ ਆਉਂਦਾ, ਕਦੀ ਇਹਨੂੰ ਕਿਸੇ ਨੇ ਬੁਰਾ ਕਰਦਿਆਂ ਨਹੀਂ ਦੇਖਿਆ, ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ, ਕਦੀ ਹੇਟਰੇਡ ਨਹੀਂ ਫੈਲਾਈ। ਕਿਉਂਕਿ ਸਾਡੇ ਪੇਰੈਂਟਸ ਇੱਕ ਗੱਲ ਕਹਿੰਦੇ ਨੇ ਕਿ ਆਪਣਾ ਪਿਓ ਦੀ ਪੂਰੀ ਇੱਜ਼ਤ ਕਰੋ, ਪਰ ਚਾਚੇ ਤਾਏ ਦੀ ਉਨੀ ਇੱਜ਼ਤ ਕਰੋ। ਇਸ ਚੀਜ਼ ਨੂੰ ਅਸੀਂ ਨਾਲ ਲੈ ਕੇ ਤੇ ਬਾਕੀ ਸਰਬੱਤ ਦਾ ਭਲਾ ਨਾਲ ਲੈ ਕੇ ਚੱਲੀਏ, ਸਭ ਤੋਂ ਵੱਡੀ ਗੱਲ ਮੇਰੇ ਵਾਸਤੇ ਤਾਂ ਉਹੀ ਧਰਮ ਹੈ। ਤੇ ਅਸੀਂ ਕੁਦਰਤ ਦਾ ਇੱਕ ਮੇਰੇ ਹਿਸਾਬ ਨਾਲ ਜ਼ਰੂਰ ਨਾਲ ਧਿਆਨ ਰੱਖੀਏ, ਕਿਉਂਕਿ ਸਾਡਾ ਬਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਤੁਸੀਂ ਹਰ ਚੀਜ਼ ਨੂੰ ਪੱਖ ਨੂੰ ਇਕੱਠੇ ਲੈ ਕੇ ਕਿਵੇਂ ਚੱਲਣਾ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਵੀ ਤਾਂ ਇਹੀ ਕੀਤਾ ਸੀ, ਇਹ ਨਹੀਂ ਕਿ ਅਸੀਂ ਜੰਗਲਾਂ 'ਚ ਚਲੇ ਗਏ, ਅਸੀਂ ਗ੍ਰਸਤੀ 'ਚ ਵੀ ਰਹੇ, ਸਭ ਕੁਝ ਕੀਤਾ, ਪਰ ਸਭ ਨੂੰ ਇਕੱਠਿਆਂ ਲੈ ਕੇ ਚੱਲੇ। ਕਿਰਤ ਵੀ ਕਰਨੀ ਹੈ, ਨਾਮ ਵੀ ਜਪਣਾ ਹੈ, ਲੋਕਾਂ ਨੂੰ ਨਾਲ ਲੈ ਕੇ ਚੱਲਣਾ ਹੈ, ਉਹੀ ਮੇਰੇ ਹਿਸਾਬ ਨਾਲ ਤਾਂ ਧਰਮ ਹੈ।
ਤੁਸੀਂ ਜਿਵੇਂ ਹੁਣ ਸੀਏ ਦੀ ਸਟੱਡੀ ਕਰ ਰਹੇ ਹੋ, ਅੱਗੇ ਜਾ ਕੇ ਤੁਸੀਂ ਸੀਏ ਬਣਨਾ ਹੈ, ਤੁਸੀਂ ਕੰਪਨੀਜ਼ ਦੇ ਵਿੱਚ ਜਾ ਕੇ ਕੰਮ ਕਰੋਗੇ, ਅੱਛੇ ਲੈਵਲ 'ਤੇ ਜੌਬ ਕਰੋਗੇ, ਤੇ ਇੱਕ ਨਾ ਬੜੀ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਬੰਦਾ ਧਰਮੀ ਹੈ ਨਾ, ਜੇ ਤੁਸੀਂ ਧਰਮੀ ਹੈਗੇ ਹੋ ਤਾਂ ਤੁਹਾਨੂੰ ਝੂਠ ਛੱਡਣਾ ਪੈਣਾ, ਤੁਹਾਨੂੰ ਠੱਗੀ ਛੱਡਣੀ ਪੈਣੀ ਹੈ, ਤੁਹਾਨੂੰ ਚੋਰੀ ਛੱਡਣੀ ਪੈਣੀ ਹੈ। ਪਰ ਦੂਜੇ ਪਾਸੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜੇ ਤੁਸੀਂ ਇੱਕ ਬਿਜ਼ਨਸ ਅੱਛੇ ਲੈਵਲ 'ਤੇ ਕਰਨਾ ਹੈ ਜਾਂ ਤੁਸੀਂ ਅੱਛੇ ਲੈਵਲ 'ਤੇ ਕਿਤੇ ਜੌਬ ਕਰਨੀ ਹੈ, ਤਾਂ ਆਹ ਸਾਰੀਆਂ ਚੀਜ਼ਾਂ ਤਾਂ ਕਰਨੀਆਂ ਪੈਣਗੀਆਂ, ਉਦੋਂ ਬਿਨਾਂ ਨਾ ਤੁਹਾਡਾ ਬਿਜ਼ਨਸ ਸਕਸੈਸਫੁਲ ਹੋ ਸਕਦਾ, ਨਾ ਤੁਹਾਡੀ ਜੌਬ ਅੱਛੇ ਲੈਵਲ 'ਤੇ ਤੁਸੀਂ ਕਰ ਸਕਦੇ। ਫਿਰ ਇਹ ਦੋਨੋਂ ਚੀਜ਼ਾਂ ਕਿੱਦਾਂ ਰਿਲੇਟ ਕਰਦੀਆਂ ਨੇ ਆਪਸ 'ਚ?
ਮੈਨੂੰ ਤਾਂ ਲੱਗਦਾ ਹੈ ਵੀ ਇਹ ਤਾਂ ਕਹਿ ਲਓ ਨਾ ਕਿ ਜਦੋਂ ਅਸੀਂ ਕਿਸੇ ਨੂੰ ਕਹੀਏ ਨਾ ਵੀ ਅੰਗੂਰ ਨਹੀਂ ਮਿਲੇ ਤਾਂ ਖੱਟੇ ਨੇ, ਤਾਂ ਉਹ ਵਾਲਾ ਹਿਸਾਬ ਹੋ ਜਾਂਦਾ ਵੀ ਜਦੋਂ ਕੋਈ ਇਹ ਚੀਜ਼ਾਂ ਨਹੀਂ ਕਰ ਪਾ ਰਿਹਾ ਤੇ ਉਹ ਇੰਨੀ ਗੱਲ ਦਾ ਜਵਾਬ ਦਿੰਦਾ ਜੀ ਇਹ ਸਭ ਤਾਂ ਕਰਨਾ ਹੀ ਪੈਂਦਾ ਜੀ। ਤੇ ਇੱਕ ਸਾਨੂੰ ਅੰਕਲ ਮਿਲੇ ਸੀ, ਉਹਨਾਂ ਦਾ ਬਿਜ਼ਨਸ ਸੀਗਾ, ਤੇ ਉਹ ਕਹਿੰਦੇ ਸੀ ਸਮਾਗਮਾਂ ਵਗੈਰਾ 'ਤੇ ਕਿਉਂ ਨਹੀਂ ਆਉਂਦੇ ਜੀ? ਜੀ ਸਾਡਾ ਕੰਮ ਇੱਦਾਂ ਦਾ ਜੇ ਸਾਨੂੰ ਝੂਠ ਬੋਲਣਾ ਪੈਂਦਾ ਜੀ, ਇਸ ਕਰਕੇ ਅਸੀਂ ਨਹੀਂ ਆਉਂਦੇ, ਫਿਰ ਸਾਨੂੰ ਬੁਰਾ ਲੱਗਦਾ ਆ ਕੇ।
ਤੇ ਜੇ ਤੁਸੀਂ ਗੁਰੂ ਸਾਹਿਬ ਅੱਗੇ ਆ ਕੇ ਇੰਨੀ ਚੀਜ਼ ਆਪ ਹੀ ਨਹੀਂ ਕਰ ਸਕਦੇ ਕਿ ਸਾਨੂੰ ਬੁਰਾ ਲੱਗਦਾ, ਤੇ ਇੱਦਾਂ ਦਾ ਕੰਮ ਕਰਨਾ ਹੀ ਕਿਉਂ ਹੈ? ਔਰ ਇਹ ਮਿੱਥ ਹੀ ਹੈ ਕਿ ਅੱਜ ਤੱਕ ਕੋਈ ਸਿਆਣਾ ਬੰਦਾ, ਅੱਜ ਤੱਕ ਕੋਈ ਸ਼ਰੀਫ ਬੰਦਾ ਬਣਿਆ ਨਹੀਂ ਕਿ ਕੋਈ ਵੱਡਾ ਬੰਦਾ। ਅਸੀਂ ਆਪ ਹੀ ਕਈ ਵਾਰੀ ਕਹਿੰਦੇ ਨਾ ਕਿ ਉਹਨਾਂ ਦਾ ਕਾਰੋਬਾਰ ਬਹੁਤ ਵਧੀਆ, ਉਸ ਬੰਦੇ ਨੇ ਕਦੇ ਅੱਜ ਤੱਕ ਕੋਈ ਠੱਗੀ ਨਹੀਂ ਕੀਤੀ, ਕੋਈ ਚੋਰ ਮਾਰ ਨਹੀਂ ਕੀਤੀ। ਉਲਟਾ ਮੈਨੂੰ ਲੱਗਦਾ ਟਰਸਟ ਬਿਲਡ ਹੁੰਦਾ। ਅਸੀਂ ਅਗਰ ਦੇਖੀਏ ਨਾ ਕਿ ਅਸੀਂ ਅਗਰ ਬੇਸਿਕ ਤੋਂ ਚੱਲੀਏ, ਟੀਚਰ ਅਗਰ ਆਪਣੇ ਕੋਈ ਕੰਮ ਡੈਲੀਗੇਟ ਕਰਦਾ ਤਾਂ ਆਪਣੇ ਕਿਸ ਸਟੂਡੈਂਟ ਨੂੰ ਕਰਦਾ? ਜਿਹਦੇ ਤੋਂ ਉਹਨੂੰ ਭਰੋਸਾ ਹੋਏਗਾ ਕਿ ਇਹ ਕੋਈ ਗਲਤ ਕੰਮ ਨਹੀਂ ਕਰੇਗਾ, ਇਹ ਮੈਨੂੰ ਜੋ ਹੈ ਆ ਕੇ ਸਹੀ ਕਰਕੇ ਦੇਗਾ। ਉਵੇਂ ਹੀ ਅਗਰ EMPLOYEE ਦੀ ਗੱਲ ਕਰੀਏ ਤਾਂ ਕਾਰਪੋਰੇਟਸ ਦੇ ਵਿੱਚ ਵੀ ਅਗਰ ਇੱਕ ਐਸੀ, ਜਿਵੇਂ ਪੁਰਾਣੇ ਜ਼ਮਾਨੇ 'ਚ ਕਹਿੰਦੇ ਨਾ, ਇਮੇਜ ਹੁੰਦੀ ਸੀ ਕਿ ਇੱਕ ਇਹ ਬੰਦਾ ਹੈ, ਇਹਨੇ ਨਾ ਕੋਈ 1 ਰੁਪਏ ਦੀ ਹੇਰ ਫੇਰ ਨਹੀਂ ਕਰਨੀ, ਤੇ ਜਦੋਂ ਕੰਮ ਸੌਂਪਣਾ ਹੋਏਗਾ ਤੇ ਉਸੇ ਬੰਦੇ ਨੂੰ ਸੌਂਪਿਆ ਜਾਏਗਾ, ਤੇ ਜਦੋਂ ਉਸ ਬੰਦੇ ਨੂੰ ਸਾਰਾ ਕੰਮ ਆਉਂਦਾ ਹੋਏਗਾ ਤੇ ਕਿਉਂ ਗਰੋਥ ਨਹੀਂ ਹੋਏਗੀ? ਅਸੀਂ ਪਹਿਲਾਂ ਹੀ ਸੋਚ ਕੇ ਡਰ ਜਾਂਦੇ ਹਾਂ ਕਿ ਇਹ ਤਾਂ ਕਰਨਾ ਹੀ ਪੈਣਾ, ਅਸੀਂ ਜਾ ਕੇ ਟਰਾਈ ਹੀ ਨਹੀਂ ਕਰਦੇ। ਤੇ ਬਿਜ਼ਨਸਮੈਨ ਬੰਦਾ ਵੀ ਜਿਹੜਾ, ਮੰਨ ਲਓ ਮੈਂ ਤੁਹਾਡੇ ਤੋਂ ਕੁਛ ਮਾਲ ਖਰੀਦਣ ਆ ਰਹੀ ਹਾਂ, 100 ਕਿਲੋ ਦਾ ਮੈਂ ਕੋਈ ਮਾਲ ਖਰੀਦਣਾ, ਤੇ ਮੇਰੇ ਅੱਗੇ ਦੋ ਵਪਾਰੀ ਬੈਠੇ ਨੇ। ਇੱਕ ਮੈਨੂੰ ਪਤਾ ਹੈ ਇਹਨੇ ਤਾਂ ਮੇਰੇ ਤੋਂ 20 ਰੁਪਏ ਹਰ ਵਾਰੀ ਐਕਸਟਰਾ ਲੈਂਦਾ, ਉੱਤੋਂ ਦੀ ਮੇਰੇ ਤੋਂ ਕਿਰਾਇਆ ਆਉਣ ਜਾਣ ਦਾ ਮੇਰੇ ਤੋਂ ਐਕਸਟਰਾ ਪਵਾ ਲੈਂਦਾ। ਦੂਜਾ ਬੰਦਾ ਬੈਠਾ ਕਿ ਇਹਨੂੰ ਪਤਾ ਹੈ ਕਿ ਸਰਦਾਰ ਜੀ ਜਾਂ ਜਿਹੜਾ ਵੀ ਕੋਈ ਵੀ ਧਰਮ ਦਾ ਬੰਦਾ ਹੋਵੇ, ਇਹਨਾਂ ਨੇ ਬੈਠ ਕੇ ਮੈਨੂੰ ਸਹੀ ਰੇਟ ਦਾ ਮਾਲ ਲਗਾਉਣਾ, ਜੋ ਗੱਲ ਹੋਏਗੀ ਟਰਾਂਸਪੇਰੈਂਟ ਹੋਏਗੀ। ਅਸੀਂ ਕਿਹਨੂੰ ਪ੍ਰੈਫਰ ਕਰਾਂਗੇ? ਅਸੀਂ ਉਹਨਾਂ ਨੂੰ ਹੀ ਕਰਾਂਗੇ। ਇੱਥੋਂ ਹੀ ਸਾਨੂੰ ਪਤਾ ਲੱਗ ਜਾਏਗਾ, ਇੱਥੇ ਉਹਨਾਂ ਦੀ ਕਸਟਮਰ ਲਾਇਲਟੀ ਜਿਹਨੂੰ ਕਹਿੰਦੇ। ਅੱਜ ਦੀ ਡੇਟ ਦੇ ਵਿੱਚ ਸਪੈਸ਼ਲ ਚੈਪਟਰ ਪੜ੍ਹਾਏ ਜਾਂਦੇ ਨੇ। ਅਸੀਂ ਸੀਏ ਜਦੋਂ ਕਰਦੇ ਹਾਂ, ਸਟ੍ਰੈਟੇਜਿਕ ਮੈਨੇਜਮੈਂਟ, ਬਿਜ਼ਨਸ ਮੈਨੇਜਮੈਂਟ ਪੜ੍ਹਾਇਆ ਜਾਂਦਾ ਹੈ ਕਿ ਇੱਕ ਬਿਜ਼ਨਸਮੈਨ ਨੂੰ ਐਥੀਕਲ ਹੋਣਾ ਚਾਹੀਦਾ। ਤੇ ਇਹ ਤਾਂ ਅੱਜ ਦੀ ਡੇਟ ਵੈਸਟਰਨ ਕਲਚਰ ਆ ਗਿਆ ਨਾ ਕਿ ਸਾਨੂੰ ਸਮਝਾਉਣਾ ਪੈ ਰਿਹਾ ਕਿ ਤੁਸੀਂ ਐਥੀਕਲ ਰਹਿਣਾ ਹੈ, ਤੁਸੀਂ ਕਸਟਮਰ ਨਾਲ ਟਰਾਂਸਪੇਰੈਂਸੀ ਰੱਖਣੀ ਹੈ, ਤੁਸੀਂ ਆਪਣੇ ਇਨਵੈਸਟਰ ਨਾਲ ਟਰਾਂਸਪੇਰੈਂਸੀ ਰੱਖਣੀ ਹੈ ਕਿ ਮੇਰਾ ਕਿਵੇਂ ਬਿਜ਼ਨਸ ਚੱਲ ਰਿਹਾ, ਮੈਂ ਆਪਣੀ ਸਾਰੀ ਕਿਤਾਬਾਂ ਉਵੇਂ ਬਣਾਉਣੀਆਂ ਨੇ ਕਿ ਮੈਂ ਆਪਣੇ ਇਨਵੈਸਟਰ ਨੂੰ ਦੱਸਣਾ ਹੈ ਕਿ ਸਹੀ ਮੇਰਾ ਬਿਜ਼ਨਸ ਚੱਲ ਰਿਹਾ। ਇਹ ਤਾਂ ਸਾਨੂੰ ਸ਼ੁਰੂ ਤੋਂ ਹੀ ਦੱਸਿਆ ਜਾਂਦਾ ਸੀ ਕਿ ਤੁਸੀਂ ਕਿਸੇ ਨਾਲ ਧੋਖਾਧੜੀ ਨਹੀਂ ਕਰਨੀ, ਤੁਸੀਂ ਸੱਚ ਬੋਲਣਾ ਹੈ, ਤੁਸੀਂ ਸੱਚ ਦੀ ਕਿਰਤ ਕਮਾਈ ਕਰਨੀ ਹੈ, ਝੂਠਾ ਜਿਹਾ ਕੰਮ ਕਰੋਗੇ ਤਾਂ ਫਿਰ ਸਾਨੂੰ ਰੋਟੀ ਆ ਜਾਂਦੀ ਖੂਨ ਵਾਲੀ। ਇਹ ਤਾਂ ਸਾਡੀ ਬਚਪਨ ਦੀਆਂ ਸਾਖੀਆਂ ਨੇ ਜਿਹੜੇ ਸਾਨੂੰ ਅੱਜ ਕੋਈ ਬਾਹਰੋਂ ਆ ਕੇ ਪੜ੍ਹਾ ਰਿਹਾ ਕਿ ਤੁਸੀਂ ਇਹਨੂੰ ਐਵੇਂ ਪੜ੍ਹ ਲਓ। ਇਹ ਤਾਂ ਜੇ ਅਸੀਂ ਸ਼ੁਰੂ ਤੋਂ ਪੜ੍ਹੀਏ ਤਾਂ ਕਿਉਂ ਤੇਰਾ ਤੇਰਾ ਕਰਕੇ ਕਦੀ ਬਾਬੇ ਨਾਨਕ ਦਾ ਕਦੀ ਉਹ ਤਕੜੀ ਖਾਲੀ ਥੋੜ੍ਹੀ ਰਹੀ ਸੀ। ਤੇਰਾ ਤੇਰਾ ਕਰਕੇ ਸਾਰੇ ਦੇ ਘਰ ਵਧੇ ਹੀ ਨੇ, ਕਦੀ ਘਟਿਆ ਕਿਸੇ ਦਾ ਨਹੀਂ ਹੈ।